ਕੀ ਮਾਮਲਾ ਕੀ ਹੋਈ ਰਾ ਤੁਸੀਂ ਤੁਹਾਡੇ ਸੱਟਾਂ ਲੱਗੀਆਂ ਸਾਰਾ ਜੀ ਅਸੀਂ ਉੱਥੇ ਸਾਈਡ ਦੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾ ਹਲਾ ਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਉਹਨੂੰ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ 'ਚ ਪਤੰਨੇ ਕੀ ਹੋ ਗਿਆ ਚਾਣ ਕੇ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤੇ ਜਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਿਆ ਜੀ ਪੈਰ ਤੇ ਕਿੰਨੇ ਕੁ ਲੋਕ ਜਖਮੀ ਹੋਈ ਹੈ ਵਿੱਚ ਪਤਾ ਕੁਛ ਹਾਂ ਜੀ ਕੋਈ ਨਹੀਂ ਗਿਆ ਮੁੰਡਾ ਸੀਗਾ ਕੁਝ ਰਾਵ ਸੀਗਾ ਤੇ ਕੰਨ ਚ ਫੋਨ ਇੱਕ ਨੱਟਿਆ ਸੀਗਾ ਫੇ ਤੋਂ ਤੋਂ ਨੂੰ ਗੋਨ ਲੈ ਕੇ ਜੀ ਮੈਂ ਜੀ ਇੱਥੇ ਬਸ ਤੇ ਆਗੇ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਹਾਂ ਜੀ ਵੀ ਆਗੇ ਸੀਗੇ ਅਸੀਂ ਕਿਹੜੀ ਪਿੰਡ ਤੋਂ ਹੋੜ ਹੋਈਏ ਬਰਦਰੇ ਐ ਡੈਮੇਜ ਹੋਈ ਟੋੜੀਰੇ ਨਾਲ ਬਰਦਰੂ ਦੇ ਨਾਲ ਲੈ ਕੇ ਉਹ ਕਿ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂ ਜੀ ਇਹਦੇ ਜਿਆਦਾ ਲੱਗੀਆਂ ਕੀ ਮਾਮਲਾ ਆਇਆ ਭਾਈ ਜਿਹੜਾ ਹਸਾ ਹੋਇਆ ਇੱਕ ਮਾਮਲਾ ਸਾਬ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਨਹੀਂ ਉਦੋਂ ਦਾ ਟਰੈਕਟਰ ਕਾਫੀ ਦੌੜ ਕੇ ਆਇੰਦਾ ਦੁੜਾਉਂਦੇ ਸੀਗੇ ਉਹ ਸਿਆਤ ওভার ਕਾ ওভার ਕੰਟਰੋਲ ਹੋ ਗਿਆ ਤਾਂ ਕੋਈ ਸਾਮ ਨਹੀਂ ਹੋਇਆ ਉਸੇ ਜਿੱਥੇ ਅਸੀਂ ਟਰੈਕਟਰ 'ਤੇ ਬੈਠੇ ਉੱਥੇ ਅੱਗੇ ਵਿੱਚ ਬੱਜੇ ਸੀ ਤੁਸੀਂ ਟਰੈਕਟਰ 'ਤੇ ਬੈਠੇ ਸੀ ਮੈਂ ਟਰੈਕਟਰ 'ਤੇ ਬੈਠਾ ਕਿੰਨੇ ਟਰੈਕਟਰ ਚਲਾਤਾ ਬੜੀ ਜ਼ੋਰ ਨਾਲ ਲੱਗਾ ਹਾਂਜੀ ਮੈਂ ਤਣੂੰ ਡਿੱਗਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ 'ਤੇ ਤੁਸੀਂ ਬੈਠੇ ਔਰ ਤਸਕ ਜਾਣੇ ਹੁੰਨੇ ਹੈ ਅੱਛਾ ਜੀ ਸਾਲਿਆਂ ਦੇ ਲੱਗੀਆਂ ਹੀ ਸੱਟਾਂ ਜੀ ਸਾਰਿਆਂ ਸੱਟਾਂ ਲੱਗੀਆਂ ਹਾਂਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲੇ ਚੱਲਦਾ ਸੀ ਢੋਮੇਲੀ ਚੱਲਦਾ ਸੀ ਢੋਮੇਲੀ ਜਾਂਦਾ ਸੀ ਹਾਂਜੀ ਤੁਸੀਂ ਕੌਂ ਉਹ ਕਿੰਨੇ ਜਣੇ ਸੱਟ ਲੱਗੀਆਂ ਮੋਕੇ ਤੇ ਹਾਂ ਮੋਕੇ ਦੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ 4-5 ਗਿਆਨਿਆਂ ਦਾ ਪਤਾ ਲੱਗਾ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਸਰ ਉੱਥੇ ਉੱਥੇ ਕਿੰਨੀ ਕਿ ਇੰਟਰੈਕਟਿੰਗ ਤੋੜਾਂ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਇੱਥੇ ਜਾਣ ਤੋਂ ਤਾਂ 1-2 ਕਿ ਹੋਈਆਂ ਸੀ ਮੈਂ 6-3 ਗਿਆ ਸੀ ਜੀ ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਨਾਲ ਕੋਲ ਪਤਾ ਕੁਛ ਇਸ ਮਾਮਲੇ ਦੇ ਸਵਾਰੇ ਦਾ ਨਹੀਂ ਪਤਾ ਜੀ ਬਾਕੀ ਜਿਹੜੇ ਸੱਟਾਂ ਲੱਗੀਆਂ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਜਿਹਾ ਮੁੰਡਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਕਿ ਕੀ ਚੱਲੇ ਸੀਗੇ ਅੱਛਾ ਬਾਕੀ ਇੱਕ ਮੁੰਡੇ ਦੀ ਸ਼ਾਇਦ ਗਲਤੇ ਲੱਗੀ ਹੈਗੀ ਹਾਂਜੀ ਤੇ ਤੁਹਾਨੂੰ ਕੌਣ ਲੈ ਕੇ ਇੱਥੇ ਮੈਂ ਅਸੀਂ ਸੀਗੇ ਤਾਂ ਭਾਜੀ ਹੁਣੀ ਮੇਰੇ ਨਾਲ ਹੀ ਬੈਠੇ ਸੀ ਉਹ ਲੈ ਕੇ ਆ ਜਿੰਦੇ ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ 99 ਬੈਲੈਂਸ ਹੋ ਗਿਆ ਜੀ ਕਿੰਨੇ ਸੀ ਦੌੜੋ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਦਾ ਹੈ 116 120 ਦੇ ਲੱਗੇ ਸਕਦੀ ਹੈ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀ ਜੀ ਦੋਨੋਂ ਦੋ ਟਰੈਕਟਰ ਸੀ ਇੱਕ ਦੋ ਜਦੋਂ ਅੱਗੇ ਨਿਕਲਣ ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿੱਦਾਂ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹਦੇ ਬ੍ਰਦਰ ਟਰੈਕਟਰ ਮੇਰੇ ਲਈ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਤ ਜੇ ਕਰਾਉਣੇ ਚਾਹ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਜਦੋਂ ਵੀ ਸੇਫਟੀ ਨਹੀਂ ਸੀ ਸੇਫਟੀ ਨਹੀਂ ਸੀ